ਜਿਹੜਾ ਹੈਗਾ ਨਕੋਦਰ ਦੇ ਵਿੱਚ ਜਿਹੜਾ ਹੈਗਾ ਸ਼ੰਕਰ ਪਿੰਡ ਦੇ ਵਿੱਚ ਦੌਰੇ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਬਈ ਅੱਜ ਮੈਂ ਸ਼ੰਕਰ ਪਿੰਡ 'ਚ ਆਇਆ ਹਾਂ ਔਰ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਵੀ ਆਏ ਹੈ ਔਰ ਪਿੰਡਾਂ ਦੀ ਛੋਟੀ ਸਰਕਾਰ, ਉਹ ਲੋਕ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਹੈ। ਪਿੰਡਾਂ ਦੀ ਸਰਕਾਰ, ਬਲਾਕ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਮੈਂ ਦੇਖ ਰਿਹਾ ਕਿ ਜਿਹੜੀ ਝਾੜੂ ਵਾਲੀ ਸਰਕਾਰ ਸੀਗੀ, ਇਹਦੇ ਤੋਂ ਲੋਕ ਅੱਕ ਚੁੱਕੇ ਹੈ। ਲੋਕ ਇਹ ਚਾਹੁੰਦੇ ਹੈ ਕਿ ਇਹਨਾਂ ਨੇ ਬਹੁਤ ਬੇੜਾ ਗਰਕ ਕਰ ਛੱਡਿਆ, ਹੁਣ ਲੋਕੀ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਹੈ। ਅੱਜ ਸ਼ੰਕਰ ਪਿੰਡ ਦੇ ਵਿੱਚ ਮੈਂ ਆ ਕੇ ਲੋਕਾਂ ਨੂੰ ਮਿਲਿਆ ਹੈ, ਲੋਕਾਂ ਨੂੰ ਦੇਖਿਆ ਹੈ ਔਰ ਲੋਕਾਂ ਨੇ ਇਸ ਗੱਲ ਦਾ ਹੁੰਗਾਰਾ ਭਰਿਆ ਹੈ ਕਿ ਅਸੀਂ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾਵਾਂਗੇ। ਮੈਨੂੰ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ, ਚਾਹੇ ਬਲਾਕ ਸੰਮਤੀ ਹੈ, ਇਹ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਣਗੇ।
ਨਵਜੋਤ ਕੌਰ ਸਿੱਧੂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਆ?
ਕੋਈ ਗੱਲ ਨਹੀਂ, ਹਾਈਕਮਾਨ ਉੱਤੇ ਸੰਗਿਆਨ ਲਿਆ ਹੈ, ਇਸ ਮਾਮਲੇ ਨੂੰ ਉਹ ਦੇਖ ਰਹੇ ਆ। ਉਹ ਮੈਂ ਤੁਹਾਨੂੰ ਕਿਹਾ ਕਿ ਹਾਈਕਮਾਨ ਇਹਨੂੰ ਦੇਖ ਰਿਹਾ।
ਮਾਨਹਾਨੀ ਦੇ ਦਾਅਵੇ ਵੀ ਕੀਤੇ ਜਾ ਰਹੇ ਹੈਗੇ। ਕੀ ਅ, ਲੋਕਾਂ ਨੂੰ ਅਪੀਲ ਕੀ ਆ?
ਬਈ ਮੈਂ ਤੇ ਲੋਕਾਂ ਨੂੰ ਅਪੀਲ ਕਹਾਂਗਾ ਵੀ ਝਾੜੂ ਵਾਲਿਆਂ ਸਾਥ ਛੱਡੋ ਤੇ ਆਪਣੀ ਨਬਜ ਪਹਿਚਾਨੋ, ਆਪਣਾ ਘਰ ਪਹਿਚਾਨੋ। ਅਸਲੀ ਤੁਹਾਡਾ ਘਰ ਕਾਂਗਰਸ ਪਾਰਟੀ ਹੈ, ਅਸਲੀ ਤੁਹਾਡੀ ਹਮਦਰਦ ਕਾਂਗਰਸ ਪਾਰਟੀ ਹੈ ਔਰ ਤੁਹਾਡੇ ਵਾਸਤੇ ਜੇ ਕੋਈ ਕੁਝ ਕਰ ਸਕਦਾ ਹੈ ਤੇ ਕਾਂਗਰਸ ਪਾਰਟੀ ਕਰ ਸਕਦੀ ਹੈ। ਕਾਂਗਰਸ ਪਾਰਟੀ ਨੂੰ ਵੋਟ ਪਾਓ।
ਵੇਰਕਾ ਸਾਹਿਬ, ਇਹ ਸੈਮੀ ਫਾਈਨਲ ਆਪਾਂ ਗਿਣ ਸਕਦੇ ਹੈਗੇ ਦੋ ਹਜ਼ਾਰ ਸਤਾਈ ਦਾ, ਕਿਸ ਤਰ੍ਹਾਂ ਦੇਖਦੇ ਆ?
ਮੈਂ ਦੇਖੋ, ਤੁਸੀਂ ਸੈਮੀ ਫਾਈਨਲ ਗਿਣਦੇ ਹੋ ਗਿਣੋ, ਲੇਕਿਨ ਦੇਖਣ ਵਾਲੀ ਗ- ਗੱਲ ਇਹ ਹੈ ਕਿ ਸਰਕਾਰ ਜਿਸ ਤਰੀਕੇ ਦੇ ਨਾਲ ਮਸ਼ੀਨਰੀ ਦਾ ਮਿਸਯੂਜ਼ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਦਬਾਅ ਪਾਇਆ ਜਾ ਰਿਹਾ ਹੈ, ਜਿਸ ਤਰੀਕੇ ਨਾਲ ਧਮਕਾਇਆ ਜਾ ਰਿਹਾ ਸਰਪੰਚਾਂ ਨੂੰ, ਡਰਾਇਆ ਜਾ ਰਿਹਾ ਹੈ, ਉਹਦੇ ਬਾਵਜੂਦ ਵੀ ਇਹ ਡਰ ਤੋਂ ਬਾਹਰ ਨਿਕਲ ਕੇ ਲੋਕ ਵੋਟਾਂ ਪਾ ਰਹੇ ਹੈ। ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਜਿੰਨਾ ਮਰਜ਼ੀ ਦਬਾ ਲੈਣ, ਲੋਕ ਵਿਧਾਨ ਸਭਾ ਦੇ ਵਿੱਚ ਇਸ ਗੱਲ ਦਾ ਤਗੜਾ ਹੋ ਕੇ ਜਵਾਬ ਦੇਣਗੇ ਔਰ ਇਹਨਾਂ ਦੇ ਮੂੰਹ ਤੇ ਤਗੜੀ ਚਪੇੜ ਮਾਰਨਗੇ।
Thank you.